ਅੱਗੇ ਸਤਿਗੁਰ ਬਖਸ਼ਿਸ਼ ਕਰਦੇ ਨੇ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਉਸ ਪ੍ਰਭੂ ਦੇ ਗੁਣ ਗਾ ਕੇ, ਜੋ ਪ੍ਰਭੂ ਦਾ ਨਾਮ ਹੈ, ਇਹ ਅੰਮ੍ਰਿਤ ਹੈ, ਇਹਦਾ ਸਵਾਦ ਫਿਰ ਇਨਸਾਨ ਮਾਣਦਾ ਹੈ। ਕਹਿੰਦੇ ਰਸ, ਦੁਨਿਆਵੀ ਰਸ ਹੁੰਦੇ ਆ, ਇੱਕ ਪ੍ਰਮਾਤਮਾ ਦੇ ਨਾਮ ਦਾ ਰਸ ਹੈ। ਤੇ ਇਹ ਰਸ ਛੋਡੈ, ਉਹ ਰਸ ਆਵੈ, ਇਹ ਰਸ ਪੀਵੈ, ਉਹ ਰਸ ਨਹੀਂ ਭਾਵੈ। ਜਦੋਂ ਇਨਸਾਨ ਗੁਰੂ ਚਰਨਾਂ ਵਿੱਚ ਆਉਂਦਾ ਹੈ, ਪਹਿਲਾਂ ਆ ਕੇ ਬਾਣੀ ਪੜ੍ਹਦਾ ਹੈ, ਸੁਣਦਾ ਹੈ, ਕਥਾ ਸੁਣਦਾ ਹੈ, ਫਿਰ ਉਹਦੇ ਮਨ ਦੇ ਵਿੱਚ ਪ੍ਰੇਮ ਜਾਗਦਾ ਹੈ ਉਸ ਪਰਮਾਤਮਾ ਦਾ। ਜਦੋਂ ਪ੍ਰੇਮ ਜਾਗਦਾ ਹੈ, ਫਿਰ ਉਹਨੂੰ ਰਸ ਆਉਂਦਾ ਹੈ ਕਿ ਮੈਂ ਬਾਣੀ ਪੜ੍ਹਾਂ, ਸੁਣਾਂ। ਜਦੋਂ ਇਨਸਾਨ ਬਾਣੀ ਪੜ੍ਹਦਾ ਹੈ, ਸੁਣਦਾ ਹੈ, ਗਾਉਂਦਾ ਹੈ, ਤਾਂ ਉਹਦੇ ਪਰਮਾਤਮਾ ਦੇ ਅੰਮ੍ਰਿਤ ਦਾ, ਨਾਮ ਦਾ ਸਵਾਦ ਮਾਣਦਾ ਹੈ। ਫਿਰ ਉਹਦਾ ਦਿਲ ਕਰਦਾ ਕਿ ਮੈਂ ਪਰਮਾਤਮਾ ਦਾ ਜਿਹੜਾ ਨਾਮ ਹੈ, ਉਹਦੀ ਹਾਜ਼ਰੀ ਹਰ ਰੋਜ਼ ਲਗਵਾਵਾਂ, ਉਹਦੇ ਚਰਨਾਂ ਵਿੱਚ ਜਾਵਾਂ। ਅੱਗੇ ਸਤਿਗੁਰ ਬਖਸ਼ਿਸ਼ ਕਰਦੇ ਨੇ, ਓਟ ਗਹੀ ਸੰਤਹਿ ਦਰ ਆਇਆ, ਕਿ ਜੋ ਇਨਸਾਨ ਸੰਤਾਂ ਮਹਾਂਪੁਰਸ਼ਾਂ ਦਾ, ਬਾਣੀ ਦਾ, ਗੁਰੂ ਦਾ ਆਸਰਾ ਲੈਂਦਾ ਹੈ, ਪੱਲਾ ਫੜ ਲੈਂਦਾ ਹੈ, ਉਹ ਫਿਰ ਗੁਰੂ ਦੇ ਦਰ ਤੇ ਆ ਕੇ ਡਿੱਗ ਜਾਂਦਾ ਹੈ। ਫਿਰ ਉਹਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ ਪੈਂਦੀ। ਫਿਰ ਗੁਰੂ ਜੀ ਉਹਦੀ ਮਦਦ ਕਰਦੇ ਆ, ਉਹਦੇ ਤੇ ਕਿਰਪਾ, ਬਖਸ਼ਿਸ਼, ਰਹਿਮਤ ਕਰ ਦਿੰਦੇ ਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਰਬ ਸੂਖ ਨਾਨਕ ਤਿਹ ਪਾਇਆ। ਫਿਰ ਉਹਨੂੰ ਦੁਨੀਆ ਦੇ ਵਿੱਚ ਸੁੱਖ ਮਿਲਦੇ ਆ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਬਾਣੀ ਵਿੱਚ ਲਿਖਿਆ ਹੈ ਕਿ ਜੋ ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇਹ। ਆਪਾਂ ਗੁਰੂ ਘਰ ਆਉਂਦੇ ਆ, ਕੀ ਬੇਨਤੀ ਕਰਦੇ ਆ ਸਾਰੇ ਆਪਾਂ ਕਿ ਮਹਾਰਾਜ ਸੁੱਖ ਸ਼ਾਂਤੀ ਬਖਸ਼ਿਸ਼ ਕਰਿਓ, ਘਰਾਂ ਵਿੱਚ ਸੁੱਖ ਸ਼ਾਂਤੀ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਨਗਰ ਖੇੜੇ ਸੁੱਖ ਸ਼ਾਂਤੀ। ਇਹਦਾ ਮਤਲਬ ਹੈ ਕਿ ਜੇ ਆਪਾਂ ਸੁੱਖ ਲੈਣੇ ਆ, ਸੁੱਖ ਚਾਹੁੰਦੇ ਆ, ਤਾਂ ਪ੍ਰਮਾਤਮਾ ਦੇ ਚਰਨਾਂ ਵਿੱਚੋਂ ਸੁੱਖ ਮਿਲ ਜਾਂਦੇ ਆ। ਜੇ ਤੂੰ ਸੁਖੀ ਜੀਵਨ ਚਾਹੁੰਦਾ ਹੈ ਨਾ, ਐ ਇਨਸਾਨ, ਤੂੰ ਪ੍ਰਮਾਤਮਾ ਦਾ ਆਸਰਾ ਲੈ, ਉਹਦਾ ਪੱਲਾ ਫੜ। ਫਿਰ ਇੱਕ ਨਹੀਂ, ਸਤਿਗੁਰੂ ਬਖਸ਼ਿਸ਼ ਕਰਦੇ ਨੇ, ਇੱਕ ਦੋ ਸੁੱਖ ਨਹੀਂ, ਸਰਬ ਸੂਖ ਨਾਨਕ ਤਿਹ ਪਾਇਆ। ਫਿਰ ਸਾਰੇ ਸੁੱਖ ਤੈਨੂੰ ਮਿਲ ਜਾਣਗੇ, ਤੂੰ ਉਸ ਪਰਮਾਤਮਾ ਦਾ ਨਾਮ ਜਪ ਸਕੇਗਾ ਤੇ ਫਿਰ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਫਿਰ ਤੈਨੂੰ ਕੀ ਮਿਲੇਗਾ? ਫਿਰ ਇਹ ਲੋਕ ਸੁਖੀਏ, ਇਸ ਲੋਕ ਦੇ ਵਿੱਚ ਤੈਨੂੰ ਸੁੱਖ ਤੇ ਜਿਹੜਾ ਪਰਲੋਕ ਹੈ ਉਹ ਵੀ ਤੇਰਾ ਸੁਹੇਲਾ ਹੋ ਜਾਏਗਾ। ਜਦੋਂ ਤੂੰ ਪਰਮਾਤਮਾ ਦੇ ਚਰਨਾਂ ਵਿੱਚ ਜਾਏਗਾ ਤਾਂ ਪਰਮਾਤਮਾ ਤੈਨੂੰ ਆਪਦੇ ਚਰਨਾਂ ਦਾ ਆਸਰਾ ਬਖਸ਼ ਕਰੇਗਾ, ਚਰਨਾਂ ਵਿੱਚ ਜਗ੍ਹਾ ਦੇਵੇਗਾ। ਗੁਰੂ ਘਰ ਆਪਾਂ ਆਉਂਦੇ ਹਾਂ ਅੰਮ੍ਰਿਤ ਵੇਲੇ, ਜਦੋਂ ਆਪਾਂ ਘਰੋਂ ਚੱਲ ਪੈਂਦੇ ਹਾਂ, ਕਦਮ ਕਦਮ ਚੱਲ ਕੇ ਆਪਾਂ ਗੁਰੂ ਘਰ ਆਉਂਦੇ ਹਾਂ, ਹਰ ਕਦਮ ਆਪਣਾ ਲੇਖੇ ਆ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਇੱਕ ਵਾਰ ਲਿਖੀ ਆ ਉਹਨਾਂ ਨੇ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਜੇ ਕੋਈ ਇਨਸਾਨ ਗੁਰੂ ਦੇ ਦਰ ਤੇ ਆਉਣ ਲਈ, ਉਹਦੇ ਚਰਨਾਂ ਵਿੱਚ ਆਉਣ ਲਈ ਇੱਕ ਕਦਮ ਚੱਲਦਾ ਹੈ ਨਾ, ਤਾਂ ਗੁਰੂ ਸਾਹਿਬ ਉਹਨੂੰ ਲੈਣ ਲਈ, ਉਹਨੂੰ ਮਿਲਣ ਲਈ ਕਰੋੜਾਂ ਕਦਮ ਚੱਲਦੇ ਆ। ਗੁਰਬਾਣੀ ਭਾਈ ਗੁਰਦਾਸ ਜੀ ਨੇ ਲਿਖਿਆ ਵਾਰਾਂ ਦੇ ਵਿੱਚ। ਜਿਹੜੀ ਆਪਣੇ ਮਨ ਦੀ ਸਿਚੁਏਸ਼ਨ ਹੈ, ਮਨ ਦੀ ਜਿਹੜੀ ਅਵਸਥਾ ਹੈ, ਜਦੋਂ ਆਪਾਂ ਘਰੋਂ ਚੱਲ ਪਏ, ਗੁਰੂ ਜਾਣ ਲੈਂਦਾ ਹੈ ਕਿ ਇਹਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਆਹ ਚੀਜ਼ ਚਾਹੀਦੀ ਹੈ, ਫਿਰ ਉਹ ਬਿਨਾਂ ਮੰਗਿਆਂ ਹੀ ਬਖਸ਼ਿਸ਼ ਕਰ ਦਿੰਦਾ। ਐਡਾ ਫਲ ਹੈ ਗੁਰੂ ਦੇ ਦਰ ਤੇ ਆਉਣ ਦਾ, ਉਹਦੇ ਦਰਸ਼ਨ ਕਰਨ ਦਾ। ਸੋ ਆਪਾਂ ਨਿਤਾ ਪ੍ਰਤੀ ਗੁਰੂ ਦੇ ਚਰਨਾਂ ਵਿੱਚ ਆਉਂਦੇ ਹਾਂ, ਆਉਣਾ ਵੀ ਚਾਹੀਦਾ। ਕਹਿੰਦੇ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨ ਚੱਲਈ ਨਾਲ ਖਸਮ ਚੱਲੇ ਅਰਦਾਸ। ਤੇ ਜਿਹਦਾ ਆਪਾਂ ਦਿੱਤਾ ਖਾਂਦੇ ਹਾਂ, ਉਹਦਾ ਆਪਾਂ ਨੂੰ ਚਾਹੀਦਾ ਕਿ ਆਪਾਂ ਉਹਦਾ ਸ਼ੁਕਰਾਨਾ ਕਰੀਏ। ਉਹ ਸਾਡੇ ਕਾਰਜ ਕਰਦਾ ਹੈ, ਲੋਕ ਵਿੱਚ ਵੀ, ਪਰਲੋਕ ਵਿੱਚ ਵੀ। ਸੋ ਆਪਾਂ ਸਤਿਗੁਰੂ ਜੀ ਦੀ ਕਿਰਪਾ ਤੋਂ ਅਰਦਾਸ ਬੇਨਤੀ ਕਰਦੇ ਹੋਏ ਸਮਾਪਤੀ ਕਰੀਏ। ਸੇ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।